ਨਹੀਂ ਅਜਮਾਨ ਹੈ ਨਾ ਬੜਾ ਸਨਾ ਹੀ ਥੋੜੇ ਡੀਸੀ ਕੱਲ ਕਰਾਂਗੇ ਕੱਲ੍ਹ ਤੋਂ ਕਰਾਂਗੇ ਨਹੀਂ ਮੈਂ ਕੱਲ ਤੋਂ ਅਹ ਪੱਕੇ ਕੰਪਨੀ ਹੈ ਹਰਦਵਾਰ ਦੇ ਵਿੱਚ ਉਤਰਾਖੰਡ ਵਿੱਚ ਉੱਥੇ ਸਾਡੀ ਟੀਮ ਗਈ ਡਰਗ ਇਨਸਪੈਕਟਰ ਸਾਡੇ ਪੰਜਾਬ ਤੋਂ ਵੀ ਗਏ ਔਰ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕੀਤਾ ਗਿਆ ਔਰ ਜਿਹੜਾ ਇਹ ਸਾਰਾ 3 ਕਿਲੋਗ੍ਰਾਮ 25 किलो रॉ मटेरियल ਹੈ ਇਹ ਕੁਝ ਟੈਬਲੇਟਸ ਕੋ ਤੋਂ ਫੜਿਆ ਨਹੀਂ ਗਿਆ ਜਿਹੜੀਆਂ ਇਹਦਾ ਇਹ ਪੇਸ਼ ਨਹੀਂ ਕਰ ਸਕਿਆ ਜਿਹੜੀ ਯੋਧ ਨਸ਼ੇ ਵਿਰੁੱਧ ਡਰਾਈਵ ਹੈ ਉਹਦੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਰਗ ਫਾਰਮਾਂ ਦਾ ਇੱਕ ਬਹੁਤ ਵੱਡਾ ਕਾਟਲ ਉਹ ਬਸ ਕੀਤਾ ਗਿਆ 6 ਕਿਊਜ਼ ਫੜੇ ਗਏ ਹੈ 74465 ਟਰਾਮਾਡੋਲ ਦੇ ਟੈਬਲੇਟਸ ਫੜੀਆਂ ਗਈਆਂ 50 ਐਲਪਰੋਜ਼ੋ ਵਾਲਮ ਔਰ 325 ਕਿਲੋ ਰੌ ਮਟੀਰੀਅਲ ਜਿਹੜਾ ਟ੍ਰੈਮਾਡੋਲ ਬਣਾਉਣ ਵਾਸਤੇ ਯੂਜ਼ ਕੀਤਾ ਜਾ ਰਿਹਾ ਸੀ ਉਹ ਫੜਿਆ ਗਿਆ ਤੇ 7 ਲੱਖ 70 ਹਜ਼ਾਰ ਡਰਗ ਮਣੀ ਔਰ ਇਹ ਬਹੁਤ ਹੀ ਵਧੀਆ ਇਨਵੈਸਟੀਗੇਸ਼ਨ ਕੀਤੀ ਗਈ ਹੈ ਸਾਡੇ ਆਫੀਸਰਸ ਵੱਲੋਂ ਇਹਦੇ ਚ ਪਹਿਲਾਂ ਸਭ ਤੋਂ ਜੇ ਆਪਾਂ ਦੇਖਿਆ ਜਾਵੇ ਪੇ 35 ਗੋਲੀਆਂ ਬਰਾਮਦ ਕੀਤੀਆਂ ਗਈਆਂ ਏ ਡਿਵੀਜ਼ਨ ਦੀ ਪੁਲਿਸ ਵੱਲੋਂ ਉਸ ਉਹਦੇ ਚ ਰਵਿੰਦਰ ਨਿੱਕਾ ਨੂੰ ਫੜਿਆ ਜਾਂਦਾ ਹੈ ਜਿਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇੱਕ ਬਟਾਲੇ ਤੇ ਇੱਕ ਹੁਸ਼ਿਆਰਪੁਰਚ ਉਸ ਤੋਂ ਬਾਅਦ ਕੁਲਵਿੰਦਰ ਪਿੰਦਾ ਇੱਕ ਮੈਡੀਕਲ ਸਟੋਰ ਦਾ ਓਨਰ ਹੈਗਾ ਕੱਥੂ ਨੰਗਲ ਅੰਮ੍ਰਿਤਸਰ ਰੂਰਲ ਚ ਉਹਨੂੰ ਫੜਿਆ ਗਿਆ ਉਸ ਤੋਂ ਬਾਅਦ ਮਨੀਸ਼ ਕੁਮਾਰ ਅਰੋੜਾ ਇਹ ਵੀ ਇੱਕ ਫਾਰਮਾ ਕੰਪਨੀ ਚ ਪਹਿਲਾਂ ਸੇਲਸ ਦਾ ਕੰਮ ਕਰਦਾ ਸੀਗਾ ਇਹਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ ਜਿਸ ਤੇ ਉਹਨੂੰ ਸਜ਼ਾ ਵੀ ਹੋਈ ਹੈ ਐਨਡੀਪੀਐਸ ਦੇ ਕੇਸ ਚ ਉਸ ਤੋਂ ਬਾਅਦ ਪੂਰਨ ਜਤਵ ਫੜੇ ਜਾਂਦਾ ਉਹ ਵੀ ਮੈਡੀਕਲ ਸਟੋਰ ਚ 12-13 ਸਾਲ ਕੰਮ ਕਰਦਾ ਰਿਹਾ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਹਾਰਨਪੁਰ ਜਾ ਕੇ ਤੇ ਹਰਦوار ਜਾ ਕੇ ਲੂਸੈਂਟ ਬਾਇਓਟੈਕ ਕੰਪਨੀਆਂ ਹਰਦوار ਦੇ ਵਿੱਚ ਉਤਰਾਖੰਡ ਚ ਉੱਥੇ ਸਾਡੀ ਟੀਮ ਗਈ ਡਰੱਗ ਇਨਸਪੈਕਟਰ ਸਾਡੇ ਪੰਜਾਬ ਤੋਂ ਵੀ ਗਏ ਔਰ ਉਸ ਤੋਂ ਇਲਾਵਾ ਲੋਕਲ ਉਥੋਂ ਦੇ ਡਰੱਗ ਇਨਸਪੈਕਟਰਸ ਨੂੰ ਵੀ ਸ਼ਾਮਲ ਕੀਤਾ ਗਿਆ ਉਸ ਟੀਮ ਚ ਤੇ ਜਦੋਂ ਉਹਨਾਂ ਦੀ ਸਟਾਕ ਚੈਕਿੰਗ ਕੀਤੀ ਗਈ ਉਹਦੇ ਚ ਦੋ ਲੋਕ ਇੱਕ ਤਾਂ ਜਿਹੜਾ ਮਾਲਕ ਹੈ 파ਟਨਰ ਹੈ ਉਸ ਫਰਮ ਦਾ ਵਿਕਰਮ ਸੈਣੀ ਜੋ ਸਹਾਰਨਪੁਰ ਦਾ ਰਹਿਣ ਵਾਲਾ ਹੈ ਤੇ ਹਰੀ ਕਿਸ਼ੋਰ ਜੋ ਕਿ ਸ਼ਾਗਨ ਜੀ ਯੂਪੀ ਦਾ ਰਹਿਣ ਵਾਲਾ ਹੈ ਜੋ ਕਿ ਮੈਨੇਜਰ ਹੈ ਪਲਾਂਟ ਦਾ ਇਹਨਾਂ ਦੋਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕੀਤਾ ਗਿਆ ਔਰ ਜਿਹੜਾ ਇਹ ਸਾਰਾ 3 3 ਕਵਿੰਟਲ 25 ਕਿਲੋ ਰੌ ਮਟੀਰੀਅਲ ਹੈ ਤੇ ਉਹ ਸਟੈਬਲਟਸ ਉਹ ਤੋਂ ਫੜਿਆ ਗਈਆਂ ਜਿਹੜੀਆਂ ਇਰੈਗੂਲਰਿਟੀਜ਼ ਇਲੈਗਲ ਇਲੈਗਲਟੀਜ਼ ਜਿਹੜੀਆਂ ਸਾਹਮਣੇ ਆਈਆਂ ਉਹਦੇ 'ਚ 29 ਨੂੰ ਸਾਡਾ ਜਦੋਂ ਜਾ ਕੇ ਰੇਡ ਹੋਇਆ 29/7 ਨੂੰ ਰੁੜਕੀ ਹਰਦਵਾਰ ਦੇ ਵਿੱਚ ਸਾਡੇ ਜਿਹੜੇ ਡਰੱਗ ਇਨਸਪੈਕਟਰ ਨੇ ਸੁਖਦੀਪ ਸਿੰਘ ਗਏ ਉੱਥੋਂ ਮੈਡਮ ਅਨੀਤਾ ਭਾਰਤੀ ਉਹਨਾਂ ਦੇ ਡਰੱਗ ਇਨਸਪੈਕਟਰ ਲੈ ਗਏ ਜਿਹੜਾ ਹਰੀਕਸ਼ੋਰ ਹੈ ਇਹਨੇ ਇਹ ਤੋਂ ਪੁੱਛਿਆ ਗਿਆ ਕੋਈ ਡਾਕੂਮੈਂਟੇਸ਼ਨ ਜਾਂ ਸਟਾਕ ਰਜਿਸਟਰ ਜਾਂ ਸਪਲਾਈ ਚੇਨ ਦੇ ਰਿਕਾਰਡ ਇਹ ਪੇਸ਼ ਨਹੀਂ ਕਰ ਸਕਿਆ ਇਨਸਪੈਕਸ਼ਨ ਕੀਤੀ ਗਈ ਔਰ ਇਹਨਾਂ ਦੇ ਵਿੱਚ ਜਿਹੜੇ ਕਾਫੀ ਮਾਤਰਾ ਜਿਹੜਾ ਸਮਾਨ ਬ੍ਰਾਮਧ ਹੋਇਆ ਸੀ ਉਹਦੇ ਲਿਖਿਆ ਸੀ ਗਵਰਨਮੈਂਟ ਸਪਲਾਈ ਓਨਲੀ ਨਾਟ ਫਾਰ ਸੇਲ ਉਹਦੇ ਬਾਰੇ ਕੋਈ ਅਥਾਰਾਈਜੇਸ਼ਨ ਉਹ ਦੇ ਨਹੀਂ ਸਕਿਆ ਔਰ ਉਹਨੇ ਇੱਕ ਬਹਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਜਿਹੜੀ ਮੋਹਰ ਹੈ ਉਹ ਗੁੰਮ ਹੋ ਚੁੱਕੀ ਹੈ ਉਸ ਤੋਂ ਬਾਅਦ ਜਿਹੜਾ ਇਹ ਪਤਾ ਕੀਤਾ ਜਿਹੜਾ ਬੈਚ ਨੰਬਰ ਅਸੀਂ ਇੱਥੇ ਅੰਮ੍ਰਿਤਸਰ ਪੁਲਿਸ ਨੇ ਜੋ ਬਹੁਤ ਵਧੀਆ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਗਈ ਉਹਦੇ ਜਿਹੜਾ ਬੈਚ ਨੰਬਰ ਹੈ ਉਹ ਰੀਕਾਲ ਲਾਈਫ ਸਾਇੰਸਸ ਰੁੜਕੀ ਨੂੰ ਵੇਚਿਆ ਗਿਆ ਜਦੋਂ ਕਿ ਮੈਨੂਫੈਕਚਰਿੰਗ ਉਹਦੀ ਮੈਰਟ ਦੀ ਕੰਪਨੀ ਵਾਸਤੇ ਕੀਤੀ ਗਈ ਸੀ ਜਿਹੜਾ ਕਿ ਨਾਮ ਹੈ ਕੋਨਾ ਡਰਮ ਫਾਰਮਾਸੋਟਿਕਲਸ ਮੈਰਟ ਤੇ ਇਹ ਟੋਟਲੀ ਮਿਸਮੈਚ ਸੀ ਤਦੋਂ ਇੱਕ ਕੰਪਨੀ ਵਾਸਤੇ ਮੈਨੂਫੈਕਚਰ ਹੋਇਆ ਦਿੱਤਿਆ ਦੂਜੀ ਕੰਪਨੀ ਨੂੰ ਗਿਆ ਫਿਰ ਉਹਨੇ ਇੱਕ ਐਗਰੀਮੈਂਟ ਪੇਸ਼ ਕੀਤਾ ਹਰੀਕਿਸ਼ੋਰ ਨੇ ਜਿਹੜਾ ਉਹਦੇ 'ਚ ਵੀ ਕੋਈ ਫਾਈਨਲ ਸਿਗਨੇਟਰੀ ਹੈ ਨਹੀਂ ਉਸ ਐਗਰੀਮੈਂਟ ਕਿੱਥੇ ਨੂੰ ਜਾਣਾ ਹੈ ਕਿੱਥੇ ਜਾਣਾ ਹੈ ਤੇ ਇਹਦੇ ਵਿੱਚ ਜਿਹੜੇ ਮੈਂ ਇਹਨੂੰ ਬਹੁਤ ਵੱਡੀ ਅੱਛੀ ਕਾਮਯਾਬੀ ਮੰਨਦਾ ਜਿਹੜੇ ਸਾਡੇ ਮੇਨ ਆਫੀਸਰਸ ਨੇ ਬਹੁਤ ਅੱਛਾ ਕੰਮ ਕੀਤਾ ਹੈ ਇਹਦੇ ਵਿੱਚ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਸੁਪਰਵੀਜ਼ਨ ਦੇ ਵਿੱਚ ਮਿਸਟਰ ਰਵਿੰਦਰਪਾਲ ਦੀ ਏਡੀਸੀਪੀ ਜਸਰੂਪ ਬਾਠ ਔਰ ਏਸੀਪੀ ਇਸ ਸਾਡੇ ਡਾਕਟਰ ਸ਼ੀਤਲ ਅਮਨਦੀਪ ਸਾਡੇ ਐਸਐਚਓ ਏ ਡਿਵੀਜ਼ਨ ਇਹਨਾਂ ਤੋਂ ਲੈ ਕੇ ਔਰ ਬੜੀ ਮਿਹਨਤ ਨਾਲ ਜੇ ਆਪਾਂ ਦੇਖੀਏ ਇਹ 35 ਗੋਲੀਆਂ ਤੋਂ ਫਾਲੋਅ ਅਪ ਕਿਸ ਤਰ੍ਹਾਂ ਕੀਤਾ ਗਿਆ ਔਰ ਕਿਦਾਂ ਚੇਨ ਫੜੀ ਗਈ ਔਰ ਇਹ ਲੋਕ ਪੁਰਾਣੇ ਜਿਹੜੇ ਫੜੇ ਗਏ ਇਹਨਾਂ ਦੇ ਖਿਲਾਫ ਪਹਿਲਾਂ ਹੀ ਮੁਕਦਮੇ ਦਰਜ ਨੇ ਐਨਡੀਪੀਐਸ ਦੇ ਔਰ ਸਜ਼ਾ ਵੀ ਹੋਏ ਹੋਏ ਨੇ ਫਾਰਮਾ ਇੰਡਸਟਰੀ ਨਾਲ ਜੁੜੇ ਹੋਏ ਸੇਲਸ ਪਰਸਨ ਵੀ ਨੇ ਔਰ ਮੈਨੂਫੈਕਚਰਿੰਗ ਯੂਨਿਟ ਤੱਕ ਪਹੁੰਚਣਾ ਇੱਕ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਇਹ ਸਬੂਤ ਹੈ ਸੋ ਮੈਂ ਦਿਲੀ ਮੁਬਾਰਕਬਾਦ ਦਿੰਦਾ ਔਰ ਅੱਗੇ ਵੀ ਇਹਦੇ ਚ ਸਾਡੀ ਜੀ ਟੀਮ ਹੈ ਦੁਬਾਰਾ ਹੋਰ ਇਹਦੇ ਚ ਸਾਨੂੰ ਰਿਕੁਆਇਰਮੈਂਟਸ ਹੈਗੀਆਂ ਹੋਰ ਬਹੁਤ ਸਾਰੀਆਂ ਫਰਮਸ ਸਾਹਮਣੇ ਆਈਆਂ ਉਹਦੇ ਤੋਂ ਵੀ ਅਸੀਂ ਕੰਮ ਕਰਾਂਗੇ ਦੇਖੋ ਉਹ ਸਾਰਾ ਹੁਣ ਪਰ ਲਵਾਂਗੇ ਬੇਸਿਕਲੀ ਇਹ ਰਿਮਾਂਡ ਤੇ ਹੈਗੇ ਅਸੀਂ ਦੋ ਗ੍ਰਿਫਤਾਰੀਆਂ ਕੀਤੀਆਂ ਫਾਰਮ ਵੱਲੋਂ ਇੱਕ ਕੋ-ਪਾਰਟਨਰ ਹੈ ਇੱਕ ਮੈਨੇਜਰ ਹੈ ਸੋ ਉਹਨਾਂ ਦਾ ਸਟਾਕ ਵਗੈਰਾ ਰਜਿਸਟਰ ਵਗੈਰਾ ਸਾਰਾ ਜੋ ਵੀ ਕੋ ਉੱਥੇ ਸਾਈਨ ਹੋ ਕੇ ਹੀ ਸੀਜ਼ ਹੋਇਆ ਸਾਰਾ ਸਮਾਨ ਉਨ ਮੌਕੇ ਤੇ ਜਾ ਕੇ ਔਰ ਲੋਕਲ ਡਰਗ ਇਨਸਪੈਕਟਰ ਵੀ ਉਹਨਾਂ ਦੇ ਸਿਗਨੇਟਰੀ ਨੇ ਉਸ ਰਿਕਵਰੀ ਮੀਮੋ ਦੇ ਵਿੱਚ ਉਹ ਸਾਰੀਆਂ ਹੁਣ ਸਟਾਕਸ ਜਿਹੜੇ ਉਹ ਨੇਚਰਲੀ ਉੱਥੇ ਵੀ ਉਹ ਕਰ ਰਹੇ ਨੇ ਅਸੀਂ ਵੀ ਉਹਨਾਂ ਨਾਲ ਤਾਲਮੇਲ ਚ ਨੇ ਤਾਲਮੇਲ ਚ ਬਟ ਇਸ ਮੁਕਦਮੇ ਦਾ ਇਹ ਜਿਹੜਾ ਇੱਕ ਰਿਕਵਰੀ ਇਸ ਮੁਕਦਮੇ ਨਾਲ ਰਿਲੇਟਡ ਬਣੀ ਹੈ ਜੋ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਤੁਹਾਡੇ ਨੂੰ ਦੱਸਿਆ ਗਿਆ ਗਵਰਨਮੈਂਟ ਸਪਲਾਈ ਹੋ ਰਹੀ ਦੀ ਬਹੁਤ ਛੋਟੀ ਕੋਰ ਉਸ ਨੂੰ ਕਿਸ ਤਰ੍ਹਾਂ ਦੀ ਵੀ ਜਾਂਚ ਕੀਤੀ ਹੈ ਉਹ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਹੈ ਦੇਖੋ ਗ੍ਰਿਫਤਾਰੀ ਐਸੇ ਗੱਲ ਤੇ ਹੋਈ ਹੈ ਨਾ ਜਦੋਂ ਉਹ ਕਹਿ ਰਿਹਾ ਮੇਰੇ ਕੋਲ ਮੋਰੀ ਹੈ ਨਹੀਂ ਅਸੀਂ ਉਹਨੂੰ ਪੁੱਛ ਰਹੇ ਹਾਂ ਵੀ ਕਿ ਇਹ ਗਵਰਨਮੈਂਟ ਸੇਲ ਦੀ ਹੈ ਨਾਟ ਫਾਰ ਗਵਰਨਮੈਂਟ ਸਪਲਾਈ ਹੈ ਨਾਟ ਫਾਰ ਸੇਲ ਉਹ ਉਹਦਾ ਕੋਈ ਵਾਜਬ ਜਵਾਬ ਨਹੀਂ ਦੇ ਰਿਹਾ ਉਹ ਕਹਿੰਦਾ ਮੇਰੇ ਕੋਲ ਸਟੈਂਪ ਸੀ ਉਹ ਗੁੰਮ ਗਈ ਇਹ ਕੋਈ ਬਹਾਨਾ ਨਹੀਂ ਹੈ ਇਟ ਇਸ ਟੋਟਲ ਇਲੈਗਲਟੀ ਹੈਗੀ ਹੈ ਔਰ ਤਾਂ ਹੀ ਉਹ ਬੰਦੇ ਗ੍ਰਿਫਤਾਰ ਹੋਏ ਕਿਸ ਤਰ੍ਹਾਂ ਦੀ ਇਸ ਪਤਾ ਸਿਰ ਕਰ ਰਹੀ ਹੈ ਸਰ ਕੋਈ ਹੋਰ ਵੱਡੇ ਨਾਮ ਵੀ ਇਸ ਤੇ ਵਿਚਾਰ ਕਰ ਸਕਦੇ ਨੇ ਦੇਖੋ ਡੈਫੀਨੇਟਲੀ ਆਉਣਗੇ ਮਾਲਕ ਫੜਿਆ ਗਿਆ ਜੀ ਮੈਨੇਜਰ ਫੜਿਆ ਗਿਆ ਹੁਣ ਬਾਕੀ ਪਾਰਟਨਰਸ ਦਾ ਵੀ ਦੇਖੋ ਉਹ ਤਾਂ ਨਾਲ ਹੀ ਸੀ ਸਾਡੇ ਉਥੇ ਉਹਨਾਂ ਨੇ ਆਪ ਰਿਕਵਰੀ ਨੂੰ ਟੈਸਟੀਫਾਈ ਕੀਤਾ ਨੇਚਰਲੀ ਉਹ ਹੁਣ ਲਾਇਸੈਂਸ ਕਿੱਦਾਂ ਮਿਲਿਆ ਜਾਂ ਉਹਨਾਂ ਦੇ ਇਨਸਟਾਕ ਕਦੋਂ ਲਾਸਟ ਉਹਨਾਂ ਦੀ ਇਨਸਪੈਕਸ਼ਨ ਕਦੋਂ ਹੋਈ ਉਹ ਸਾਰੀਆਂ ਚੀਜ਼ਾਂ ਆਪਾਂ ਦੇਖਾਂਗੇ ਹੁਣ ਦੇਖੋ ਰਵਿੰਦਰ ਨਿੱਕਾ ਹੈਗਾ 25 ਸਾਲ ਦਾ ਕ੍ਰੈਕਟਰ ਡਰਾਈਵਰ ਦਾ ਕੰਮ ਕਰਦਾ ਦੋ ਪਰਚੇ ਦੇ ਖਿਲਾਫ ਪਹਿਲਾਂ ਹੀ ਦਰਜ ਹੈ ਕਬਟਾਲੇ ਸ਼੍ਰੀ ਹਰਗੋਬਿੰਦਪੁਰ ਇੱਕ ਬੁੱਲੋਵਾਲ ਹੁਸ਼ਿਆਰਪੁਰ ਕੁਲਵਿੰਦਰ ਕਿੰਦਾ 47 ਸਾਲ ਦਾ ਇਹਦੇ ਖਿਲਾਫ ਵੀ ਦੋ ਪਰਚੇ ਪਹਿਲਾਂ ਦਰਜ ਹੈ ਏ ਡਿਵੀਜ਼ਨ ਦੇ ਵਿੱਚ ਵੀ 6 ਸਾਲ ਦੀ ਸਜ਼ਾ ਹੋ ਚੁੱਕੀ ਇਹਨੂੰ ਉਦੋਂ ਵੀ ਫਾਰਮ ਆਫ ਆਪੀਏਡਸ ਕੈਪਸੂਲ ਮਿਲੇ ਸੀ ਤੇ ਇੱਕ ਇਹਦੇ ਵਿੱਚ ਕਥੂ ਨੰਗਲਚੇ ਦੇ ਉਹਦੇ ਵਿੱਚ ਵੀ 1 ਸਾਲ ਦੀ ਸਜ਼ਾ ਹੋ ਚੁੱਕੀ ਮਨੀਸ਼ ਕੁਮਾਰ 48 ਸਾਲ ਦਾ ਇਹਦੇ ਖਿਲਾਫ ਵੀ 10 ਸਾਲ ਦੀ ਸਜ਼ਾ ਪਹਿਲਾਂ ਹੋ ਚੁੱਕੀ ਹੈ ਡੀ ਡਿਵੀਜ਼ਨ ਅੰਮ੍ਰਿਤਸਰ ਦਾ ਕੇਸ ਹੈ ਉਰਨਜਨ ਜਿਹੜਾ 48 ਸਾਲ ਦਾ ਹੈ ਇਹਦੇ ਖਿਲਾਫ ਕੇਸ ਕੋਈ ਨਹੀਂ ਹੈ ਬਾਕੀ ਵਿਕਰਮ ਸੈਣੀ 27 ਸਾਲ ਦੇ ਨੇ ਹਰੀ ਕੁਸ਼ੋਰ 36 ਸਾਲ ਦਾ ਸੋ ਇਹਨਾਂ ਦੀ ਪ੍ਰੋਫਾਈਲ ਜਿਹੜੀ ਹੈ ਪੁਰਾਣੀ ਕ੍ਰਿਮੀਨਲ ਵੀ ਹੈ ਤੇ ਜਿਹੜੇ ਮੈਡੀਕਲ ਲਾਈਨ ਦੇ ਵਿੱਚ ਸੇਲਸ ਇਹ ਫਾਰਮਾ ਦੇ ਸੇਲਸ ਦੇ ਵਿੱਚ ਇਹਨਾਂ ਦਾ ਬੈਕਗ੍ਰਾਉਂਡ ਹੈ